ਹਾਂਜੀ ਦੋਸਤੋ, ਆਪਾਂ ਤੁਹਾਨੂੰ ਅੱਜ ਨਵੀਂ ਚੀਜ਼ ਦਿਖਾਉਣੀ ਆ। ਆ ਛੋਰਾ ਆਪਣਾ G T A five ਲੈ ਕੇ ਬੈਠਾ। ਕੱਲ੍ਹ ਇਹਨੇ ਪਰਚੇਜ ਕੀਤੀ ਆ ਆਨਲਾਈਨ। ਕਿੱਥੋਂ ਕੀਤੀ ਆ? ਐਪਿਕ ਗੇਮ ਤੋਂ। ਐਪਿਕ ਗੇਮ ਤੋਂ ਡਾਊਨਲੋਡ ਕੀਤੀ ਆ। ਉਹਦੇ ਵਾਸਤੇ ਡਿਸਕਾਊਂਟ ਵੀ ਚੱਲ ਰਿਹਾ ਹੁਣ। ਜੀ ਟੀ ਏ five ਇਹ ਇੱਕ ਸੌ ਸਤਾਰਾਂ ਜੀ ਬੀ ਦੀ ਸੀਗੀ। ਇੱਕ ਸੌ ਸਤਾਰਾਂ ਜੀ ਬੀ ਦੀ ਗੇਮ ਡਾਊਨਲੋਡ ਕੀਤੀ ਹੈ, ਪਰਚੇਜ ਕੀਤੀ ਹੈ ਇਹ ਐਪਿਕ ਗੇਮ ਤੋਂ। ਉਹ ਸੀਗੀ ਅੱਠ ਸੌ ਸੋਲਾਂ ਰੁਪਈਏ 'ਚ ਪੈ ਗਈ। ਉਹਦੇ ਵਾਸਤੇ ਪਹਿਲਾਂ ਪੇਪਾਲ ਦੇ ਵਿੱਚ ਅਕਾਊਂਟ ਹੋਣਾ ਜ਼ਰੂਰੀ ਹੈ। ਪੇਪਾਲ ਪੇਪਾਲ ਦੇ ਵਿੱਚ ਅਕਾਊਂਟ ਬਣਾਇਆ, ਉਹਦੇ ਵਿੱਚ ਫਿਰ ਅਕਾਊਂਟ ਨੂੰ ਵੈਰੀਫਾਈ ਕਰਦੇ ਆ। ਉਹ ਦੋ ਤੁਹਾਡੇ ਅਮਾਊਂਟ ਭੇਜਦੇ ਆ ਬੈਂਕ ਦੇ ਵਿੱਚ, ਇੱਕ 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 ਰੁਪਈਆ ਕੁਛ ਪੈਸੇ, ਦੂਜੀ ਅਮਾਊਂਟ ਵੀ ਇੱਕ ਰੁਪਈਆ ਕੁਛ ਪੈਸੇ। ਇੱਕ ਪੁਆਇੰਟ ਜ਼ੀਰੋ ਸੈਵਨ ਸੀ ਇੱਕ, ਇੱਕ ਪੁਆਇੰਟ ਜ਼ੀਰੋ ਫਾਈਵ, ਇੱਦਾਂ ਦੋ ਅਮਾਊਂਟ ਭੇਜਦੇ ਆ। ਉਹਨੂੰ ਆਉਣ ਨੂੰ ਟਾਈਮ ਲੱਗ ਜਾਂਦਾ ਬੈਂਕ 'ਚ, ਇੱਕ ਦੋ ਦਿਨ ਲੱਗਦੇ ਨੇ। ਫਿਰ ਆਪਾਂ ਜਦੋਂ ਉਹਨੂੰ ਪੇਪਾਲ ਦੇ ਵੈਬਸਾਈਟ ਖੋਲ੍ਹ ਕੇ ਉੱਥੇ ਆਪਣਾ ਜਦੋਂ ਪਹਿਲਾਂ ਬੈਂਕ ਦੇ ਅਕਾਊਂਟ ਨੂੰ ਵੈਰੀਫਾਈ ਕਰਨਾ ਪੈਂਦਾ, ਉੱਥੇ ਲਿਖਿਆ ਹੁੰਦਾ ਅਨਵੈਰੀਫਾਈਡ, ਉੱਥੇ ਆਪਾਂ ਕਲਿੱਕ ਕਰਨਾ। ਉੱਥੇ ਫਿਰ ਦੋ ਅਮਾਊਂਟ ਜਿਹੜੀਆਂ ਉਹਨਾਂ ਨੇ ਆਪਣੇ ਬੈਂਕ 'ਚ ਖਾਤੇ 'ਚ ਪਾਈਆਂ ਨੇ, ਉਹ ਉੱਥੇ ਭਰਨੀਆਂ ਨੇ। ਫਿਰ ਓਕੇ ਕਰਨਾ, ਫਿਰ ਅਕਾਊਂਟ ਵੈਰੀਫਾਈ ਹੋ ਜਾਂਦਾ। ਉਸ ਤੋਂ ਬਾਅਦ ਸੈਕਿੰਡ ਨੰਬਰ 'ਤੇ ਆਪਣਾ ਜੋ ਵੀ ਡੈਬਿਟ ਕਾਰਡ ਉੱਥੇ ਲਿੰਕ ਕਰਨਾ ਪੇਪਾਲ ਅਕਾਊਂਟ 'ਚ। ਡੈਬਿਟ ਕਾਰਡ ਲਿੰਕ ਕਰਨ ਵੇਲੇ ਕਾਫੀ ਟਾਈਮ ਲੱਗ ਗਿਆ ਸਾਡਾ। ਐਸ ਬੀ ਆਈ ਦਾ ਡੈਬਿਟ ਕਾਰਡ ਲਿੰਕ ਨਹੀਂ ਹੋ ਪਾਇਆ। ਏ ਟੀ ਐਮ 'ਚ ਜਾ ਕੇ ਵੀ ਅਸੀਂ ਇੰਟਰਨੈਸ਼ਨਲ ਵਾਲਾ ਆਪਸ਼ਨ ਵੀ ਉੱਥੇ 'ਤੇ ਕੀਤਾ ਚਾਲੂ, ਫੇਰ ਵੀ ਨਹੀਂ ਚੱਲਿਆ। ਐਂਡ 'ਤੇ ਫਿਰ I C I C I bank the debit card ਅਸੀਂ ਉਹਦੇ 'ਤੇ ਲਿੰਕ ਕਰ ਲਿਆ। ਉਹਨੂੰ ਲਿੰਕ ਕਰਨ ਵਾਸਤੇ ਪਹਿਲਾਂ I C I C I bank the account ਪਹਿਲਾਂ ਐਡ ਕੀਤਾ, ਫਿਰ ਉਹਦੇ ਵਿੱਚ ਦੋ ਅਮਾਊਂਟ ਆਈਆਂ। ਇੱਕ ਦੋ ਦਿਨ ਲੱਗਦੇ ਆ ਅਮਾਊਂਟ ਆਉਣ ਨੂੰ। ਉਹ ਅਮਾਊਂਟ ਅਸੀਂ ਪੇਪਾਲ ਅਕਾਊਂਟ ਦੇ, ਪੇਪਾਲ ਦਾ ਜਿਹੜਾ ਅਕਾਊਂਟ ਆ, ਇੱਥੇ ਕੰਪਿਊਟਰ 'ਤੇ ਵੈਬਸਾਈਟ ਖੋਲ੍ਹੀ ਸੀ, ਉੱਥੇ ਅਕਾਊਂਟ ਨੂੰ ਅਨਵੈਰੀਫਾਈ ਵਾਲੇ ਉਹ 'ਤੇ ਕਲਿੱਕ ਕੀਤਾ। ਉੱਥੇ ਫਿਰ ਦੋ ਅਮਾਊਂਟ ਦਾ ਉਹ ਬਾਕਸ ਬਣੇ ਹੁੰਦੇ, ਉਹਦੇ ਵਿੱਚ ਦੋਨੋਂ ਅਮਾਊਂਟ ਭਰ ਕੇ ਥੱਲੇ ਵੈਰੀਫਾਈ ਕਰ ਦਿਉ, ਵੈਰੀਫਾਈਡ ਹੋ ਜਾਂਦਾ। ਉਸ ਤੋਂ ਬਾਅਦ ਫਿਰ debit card I C I C I bank ਦਾ, ਉਹਦਾ ਡੈਬਿਟ ਕਾਰਡ ਨੰਬਰ ਭਰਨਾ ਹੁੰਦਾ, ਜਿਹੜੇ ਉਹਦੇ ਉੱਤੇ ਫਿਗਰ ਹੁੰਦੀ ਆ ਫਰੰਟ 'ਤੇ, ਫਿਰ ਉਹਦੇ ਉੱਤੇ ਨੇਮ ਲਿਖਿਆ ਜਾਂਦਾ, ਨੇਮ ਉੱਥੇ ਭਰਨਾ, ਉਹਦੀ ਐਕਸਪਾਇਰੀ ਡੇਟ ਪੁੱਛਦਾ, ਉਹ ਭਰਨੀ ਹੈ। ਉਹਦੇ ਪਿੱਛੇ ਕੋਡ ਹੁੰਦੇ ਨੇ ਤਿੰਨ, ਉਹ ਵੀ ਭਰਨੇ ਆ। ਕਿਸੇ ਦੇ ਤਿੰਨ ਆ, ਕਿਸੇ ਦੇ ਚਾਰ ਹੁੰਦੇ ਆ, ਜਿਹਨੂੰ ਸੀ ਵੀ ਵੀ ਕੋਡ ਵੀ ਕਹਿੰਦੇ ਸੀ। ਉਹ ਤੁਸੀਂ ਉੱਥੇ ਐਂਟਰ ਕਰਨਾ ਅਤੇ ਫਿਰ ਤੁਹਾਡਾ ਅੱਗੇ ਓਕੇ ਕਰਨਾ ਅਤੇ ਤੁਹਾਡਾ ਉਹ ਵੈਰੀਫਾਈ ਹੋ ਜਾਂਦਾ। ਉਸ ਤੋਂ ਬਾਅਦ ਤੁਸੀਂ ਪਰਚੇਜ ਕਰ ਸਕਦੇ ਹੋ। ਪੇਪਾਲ ਅਕਾਊਂਟ ਆ ਜਿਹੜਾ, ਉਹ ਇੱਕ ਇੰਟਰਨੈਸ਼ਨਲ, ਮਤਲਬ ਕੋਈ ਵੀ ਚੀਜ਼ ਇੰਟਰਨੈਸ਼ਨਲ ਲੈਵਲ 'ਤੇ ਤੁਸੀਂ ਖਰੀਦਣੀ ਹੈ ਤਾਂ ਤੁਹਾਡੇ ਕੋਲ ਪੇਪਾਲ ਅਕਾਊਂਟ ਹੋਣਾ ਜ਼ਰੂਰੀ ਹੈ। ਇਹ ਜਿੱਦਾਂ ਆਪਾਂ ਫੀਸਾਂ ਫੂਸਾਂ ਭਰਦੇ ਹਾਂ ਬੱਚਿਆਂ ਦੀ, ਜਿਹੜੇ ਬੱਚੇ ਬਾਹਰ ਗਏ ਆ, ਉਹਨਾਂ ਦੀ ਕਿਸੇ ਦੀ ਫੀਸ ਭਰਨੀ ਹੋਵੇ, ਕੁਛ ਵੀ ਕਰਨਾ ਹੋਵੇ, ਤਾਂ ਪੇਪਾਲ ਰਾਹੀਂ ਆਪਾਂ ਪੇਮੈਂਟ ਲੈ ਵੀ ਸਕਦੇ ਹਾਂ ਅਤੇ ਭੇਜ ਵੀ ਸਕਦੇ ਹਾਂ।
ਲੱਗ ਪਿਆ ਘਰ ਵਾਲੀ।
ਉੱਥੋਂ ਇਹ ਗੇਮ ਖਰੀਦੀ ਆ, ਇਹਨੂੰ ਇੱਕ ਸੌ ਸਤਾਰਾਂ ਜੀ ਬੀ ਸੀ ਲੱਗ ਗਏ। ਕਿੰਨਾ ਟਾਈਮ ਲੱਗਿਆ ਸੀ? ਦੋ ਘੰਟੇ, ਦੋ ਤਿੰਨ ਘੰਟੇ ਇਹਨੂੰ ਡਾਊਨਲੋਡ ਹੋਣ 'ਚ ਲੱਗ ਗਏ, ਉਹ ਵੀ ਵਾਈਫਾਈ 'ਤੇ।
ਤਿੰਨ।
ਔਰ ਕੰਪਿਊਟਰ ਦੀ ਮੈਮਰੀ ਚਾਹੀਦੀ ਸੀਗੀ ਸਾਡੇ ਕੋਲ,
ਦੋ ਸੌ ਪੱਚੀ।
ਹੈ ਤਾਂ ਵੈਸੇ ਢਾਈ ਸੌ ਜੀ ਬੀ ਆ, ਪਰ ਉਹਦੇ ਵਿੱਚੋਂ ਡੇਢ ਕੁ ਸੌ ਜੀ ਬੀ ਅਸੀਂ ਖਾਲੀ ਖੁੱਲੀ ਕਰਕੇ ਰੱਖੀ। ਗੇਮ ਪਾ ਲਈ ਅਤੇ ਚੱਲ ਰਹੀ ਹੈ ਵਧੀਆ, ਥੋੜ੍ਹੀ ਹਲਕੀ ਸਲੋਅ ਹੈ, ਬਾਕੀ ਦੇਖਦਾ ਜੇ ਪਹਿਲਾ ਦਿਨ ਹੀ ਹੈ ਇਹਦਾ।
ਰੈਮ ਵਧਾ ਦਾਂਗੇ ਜੇ ਰੈਮ ਹੋਰ ਵਧਾਉਣੀ ਆ, ਅੱਠ ਜੀ ਬੀ ਮਿਨੀਮਮ ਆ।
ਰੈਮ ਤਾਂ ਅੱਠ ਜੀ ਬੀ ਹੈਗੀ ਆ ਇਹਦੀ।
ਸੋਲਾਂ।
ਚਲੋ ਇਹਦੇ ਵਿੱਚ ਪਤਾ ਕਰਦੇ ਹਾਂ ਵੀ ਥੋੜ੍ਹੀ ਜਿਹੀ ਇਹਦੀ ਸਪੀਡ ਤੇਜ਼ ਕਰਨੀ ਪੈਣੀ ਆ, ਬਾਕੀ ਚੱਲਦੀ ਆ ਵਧੀਆ।
ਨੂਰ ਤੋਂ ਪੁੱਛਿਆ ਸੀ, ਉਹ ਕਹਿੰਦਾ ਸੋਲਾਂ ਜੀ ਉਹ ਰੈਮ ਵਧਾ ਲਿਓ।
ਰੈਮ ਤਾਂ ਪੈ ਜੂਗੀ।
ਵਧਾ ਲਿਓ।
ਠੀਕ ਹੈ ਜੀ। ਇਹ ਬੈਠਾ ਛੋਰਾ ਸਾਡਾ, ਜੇ ਸਕੂਲ ਨਹੀਂ ਗਿਆ ਗੇਮ ਦੇ ਚੱਕਰ 'ਚ, ਘਰੇ ਬੈਠਾ ਗੇਮ ਖੇਡਣ ਲੱਗਿਆ। ਤਾਂ ਆਪਾਂ ਜੇ ਇਹਦੇ ਬਾਰੇ ਮੈਂ ਇਹ ਤਾਂ ਦੱਸਣਾ ਸੀਗਾ ਵੀ ਇਹ ਜਦੋਂ ਆਪਾਂ ਬੱਚੇ ਕਹਿੰਦੇ ਆ ਨਾ ਸਾਨੂੰ ਖਰੀਦ ਕੇ ਦਿਓ, ਉਹ ਮੈਂ ਵੀ ਗਿਆ ਸੀ ਇੱਥੇ ਬਾਜ਼ਾਰ 'ਚ ਖਰੀਦਣ, ਉਹ ਦੋ ਹਜ਼ਾਰ ਰੁਪਏ ਦੀ ਦਿੰਦੇ ਨੇ, ਦੋ ਹਜ਼ਾਰ ਰੁਪਏ ਦੀ ਕਹਿੰਦੇ ਖਰੀਦ ਲਓ।
ਇਹ ਭਾਜੋ ਪਰੇ।
ਉਹ ਪੁਰਾਣੇ ਦੋ ਸਾਲ ਪੰਜ ਸਾਲ ਪਹਿਲਾਂ ਦੇ ਰੇਟ ਲਾਈ ਜਾਂਦੇ ਨੇ। ਤਾਂ ਇਹ ਮੈਂ ਦੱਸ ਰਿਹਾ ਵੀ ਔਨਲਾਈਨ ਗੇਮ ਬਹੁਤ ਸਸਤੀ ਮਿਲ ਜਾਂਦੀ ਹੈ।
ਸੱਤ ਸੌ।
ਐਪਿਕ ਗੇਮ ਇੱਕ ਕਿਹੜੀ ਦੂਜੀ ਇੱਕ ਹੋਰ ਸੀਗੀ,
ਟੀਮ।
ਨਹੀਂ ਨਹੀਂ ਇੱਕ ਹੋਰ ਥੱਲੇ ਜਿਹਨੇ ਉਹ ਜਦੋਂ ਹਾਂ ਰੌਕ ਸਟਾਰ ਗੇਮਜ਼।
ਰੌਕਸਟਾਰ।
ਇਹ ਐਪਿਕ ਗੇਮਜ਼ ਵੀ ਐਪਿਕ ਗੇਮਜ਼ ਦੀ ਵੈਬਸਾਈਟ ਖੋਲ੍ਹੋ, ਉੱਥੋਂ ਵੀ ਪਰਚੇਜ ਹੋ ਜਾਂਦੀ ਆ। ਰੌਕ ਸਟਾਰ ਗੇਮਜ਼ ਆ, ਉੱਥੋਂ ਵੀ ਮਿਲਦੀ ਆ, ਉੱਥੇ ਔਨਲਾਈਨ ਮਿਲਦੇ ਆ। ਉੱਥੇ ਡਿਸਕਾਊਂਟ ਵੀ ਦਿੰਦੇ ਨੇ, ਨਾਲ ਕੂਪਨ ਵੀ ਦਿੰਦੇ ਨੇ। ਤੁਹਾਡਾ ਕੂਪਨ ਅਪਲਾਈ ਕਰੋ, ਉਹਦੇ 'ਤੇ ਤੁਹਾਨੂੰ ਦੋ ਢਾਈ ਸੌ ਰੁਪਈਆ ਜਿੰਨਾ ਵੀ ਆ ਉੱਥੇ ਤੁਹਾਡਾ ਡਿਸਕਾਊਂਟ ਮਿਲ ਜਾਂਦਾ। ਗੇਮ ਤਾਂ ਇਹ ਸੀਗੀ ਬਾਈ ਤੇਈ ਸੌ ਦੀ, ਪਰ ਡਿਸਕਾਊਂਟ ਕਰਕੇ ਉਹ ਸੱਤ ਅੱਠ ਸੌ ਸੱਤ ਸੌ ਕੁਛ ਦੀ ਸੀਗੀ, ਬਾਕੀ ਟੈਕਸ ਟੁਕਸ ਪਾ ਕੇ ਅੱਠ ਸੌ ਸੋਲਾਂ ਕੁ ਰੁਪਈਏ 'ਚ ਖਰੀਦੀ ਹੈ।
ਇੱਥੇ ਬਾਜ਼ਾਰ ਦੇ ਵਿੱਚ ਦੋ ਹਜ਼ਾਰ ਰੁਪਈਏ ਮੰਗਦੇ ਸੀ। ਫਿਰ ਉੱਥੋਂ ਪੈਨ ਡਰਾਈਵ ਚਾਹੀਦਾ ਲਿਆਉਣ ਨੂੰ ਢਾਈ ਸੌ ਜੀ ਬੀ ਦਾ, ਪਹਿਲਾਂ ਪੈਨ ਡਰਾਈਵ ਖਰੀਦੋ ਪੰਜ ਛੇ ਸੌ ਰੁਪਈਏ ਦਾ। ਉਹ ਵੀ ਪੈਨ ਡਰਾਈਵ ਵੀ ਇੱਥੇ ਬਾਜ਼ਾਰ 'ਚ ਮਿਲਦਾ ਸਾਢੇ ਸੱਤ ਸੌ ਦਾ, ਔਨਲਾਈਨ ਸਾਢੇ ਚਾਰ ਸੌ ਦਾ। ਕਿੰਨਾ ਫਰਕ ਹੈ। ਇਸ ਲਈ ਕੋਈ ਵੀ ਚੀਜ਼ ਲੈਣ ਵੇਲੇ ਪਹਿਲਾਂ ਔਨਲਾਈਨ ਚੈੱਕ ਕਰ ਲਓ, ਐਮਾਜ਼ੋਨ, ਫਲਿੱਪਕਾਰਟ, ਗੂਗਲ ਦੇ ਉੱਤੇ, ਕਰੋਮ ਦੇ ਵਿੱਚ, ਗੂਗਲ ਦੇ ਬਾਕਸ ਦੇ ਵਿੱਚ ਤੁਸੀਂ ਸਰਚ ਮਾਰੋ, ਤੁਹਾਨੂੰ ਮੇਨ ਮੇਨ ਜਿੱਥੋਂ ਵੀ ਸਸਤਾ ਮਿਲਦਾ ਉੱਥੇ ਦਿਖਾ ਦਿੰਦਾ। ਬਾਕੀ ਬਹੁਤ ਫਰਕ ਹੈ ਬਾਜ਼ਾਰ ਔਰ ਔਨਲਾਈਨ 'ਚ। ਹੋਰ ਨੈਕਸਟ ਅਪਡੇਟ ਤੁਹਾਨੂੰ ਜਲਦੀ ਦਿੰਦੇ ਹਾਂ।
Following you.